ਹਾਂਜੀ ਬਈ, ਕੀ ਹਾਲ ਹੈ ਸਾਰੇ ਭਰਾਵਾਂ ਦਾ? ਸੱਤ ਵੱਜਣ ਵਾਲੇ ਆ ਬਈ, ਸੱਤ ਵੱਜਣ 'ਚ ਰਹਿ ਗਏ ਪੰਜ ਜਾਂ ਦਸ ਮਿੰਟ, ਦਸ ਮਿੰਟ ਰਹਿ ਗਏ। ਤੇ ਆਪਾਂ ਕਰਦੇ ਹਾਂ ਛਤਰੀਆਂ ਖੜੀਆਂ, ਤਿੰਨੇ ਬਚੇ, ਤਿੰਨੇ ਪੱਠੇ। ਠੀਕ ਹੈ, ਹਵਾ ਚੱਲੀ ਜਾਂਦੀ ਹੈ, ਥੋੜ੍ਹਾ ਲੱਗਦਾ ਤਾਂ ਮੀਂਹ ਵਾਲਾ ਮੌਸਮ ਜਾਗਾ, ਬਟ ਰੱਬ ਨੇ ਤਾਂ ਕੱਢ ਲਈ ਬਈ ਧੁੱਪ ਵਧੀਆ। ਸਵੇਰੇ ਠੰਡਾ, ਸਵੇਰੇ ਸਵੇਰੇ ਠੰਡਾ ਹੀ ਹੁੰਦਾ ਮੌਸਮ ਤਾਂ। ਤੇ ਆਪਾਂ ਛੱਡਾਂਗੇ ਅੱਜ ਬਾਜੀ ਵਾਲੇ ਤਿੰਨੇ ਪੱਠੇ ਤੇ ਤਿੰਨੇ ਬਚੇ। ਇਹ ਲਾ ਦਈਏ ਇਹਨੂੰ। ਲੋ ਬਈ, ਪਾਣੀ ਬਾਹਰ ਰੱਖਤਾ ਸੀ, ਦਾਣਾ ਵੀ ਰਾਤ ਚੱਕਤਾ ਸੀ ਕਬੂਤਰਾਂ ਦਾ ਬਾਹਰ ਪਿਆ। ਠੀਕ ਹੈ ਜੀ। ਲੈ ਬਈ, ਲਾਤਾ ਇੱਧਰਲਾ ਵੀ ਰਿਗਾਰਡਮੈਂਟ। ਆਪਾਂ ਤਿੰਨੇ ਕਰ ਲਈਆਂ ਛਤਰੀਆਂ ਖੜੀਆਂ। ਬਾ ਹੁਣ ਆਪਾਂ ਤਿੰਨੇ ਛੇ ਦੇ ਛੇ ਕੱਢਦੇ ਹਾਂ ਅੱਜ। ਪਹਿਲਾਂ ਛੇ ਦੇ ਛੇ ਉੱਥੇ ਬਿਠਾਉਣੇ ਆ। ਆ ਜਾਲ ਨੂੰ ਉੱਤੇ ਰੱਖ ਦਈਏ ਆਪਾਂ ਹੁਣ। ਜਾਲ ਸੈਟਿੰਗ ਜੀ ਕਰਦੇ ਬਾਈ। ਲੈ ਬਈ, ਜਾਲ ਟੇਕ ਗਿਆ ਵਧੀਆ ਉਰੇ। ਤੇ ਹੁਣ ਕੱਢਦੇ ਆਪਾਂ ਕਬੂਤਰ। ਪਾਣੀ ਤਾਂ ਆਪਾਂ ਰਾਤ ਦੇ ਨਹੀਂ ਬਈ ਹਲੇ ਇਹਨਾਂ ਨੂੰ। ਠੀਕ ਹੈ, ਛੇ ਦੇ ਛੇ ਅੱਜ ਖੁੱਲੇ ਬਿਠਾਉਣੇ ਛਤਰੀ ਤੇ। ਠੀਕ ਹੈ, ਤਿੰਨ ਪੱਠੇ, ਤਿੰਨ ਤਿੰਨ ਆਪਣੇ ਬੱਚੇ ਆ, ਹੈ ਤਾਂ ਚਾਰ ਹੈ। ਬੱਚਾ ਤਾਂ ਉਹ ਵੀ ਸੋਹਣਾ ਉੱਡਦਾ ਬਈ, ਪਰ ਉਹਨੂੰ ਬੱਚਿਆਂ ਨਾਲ ਹੀ ਕੱਢਿਆ ਕਰਾਂਗੇ। ਠੀਕ ਹੈ, ਇਹ 'ਚ ਕਾਲ ਕਾਂਤਾ, ਲਾਲ ਤੇ ਗੋਲਾ ਤਿੰਨ ਆ ਬੈਠੇ ਆ ਬਈ, ਤੇ ਤਿੰਨ ਵੱਡੇ ਬਾਜੀ ਵਾਲੇ। ਇਹ ਛੇ ਦੇ ਛੇ ਕੱਢਦੇ ਆ ਕਬੂਤਰ, ਤੇ ਦੂਜੇ ਆਪਾਂ ਕੱਢਦੇ ਨਹੀਂ। ਠੀਕ ਹੈ, ਛੇ ਦਾ ਜੁੱਟ ਬਣਾਇਆ ਕਰਾਂਗੇ। ਪਹਿਲਾਂ ਲੋ ਬਈ, ਗੋਲਾ ਫੜ ਲਿਆ ਆਪਾਂ, ਗੋਲਾ ਵੀ ਇੱਧਰ ਕਰਦੇ ਆ। ਦੇਖ ਲਓ ਬਈ, ਚੀਕਦੇ ਆ ਬੱਚੇ। ਠੀਕ ਹੈ, ਬਸ ਕੱਦ ਕਾਠ ਦੀ ਨੇ ਮਾੜੇ ਜੇ। ਇਹਨਾਂ ਕੋਲ ਦਾਣਾ ਹੈਗਾ ਯਾਰ ਮੇਰੇ ਹਿਸਾਬ 'ਚ। ਠੀਕ ਹੈ, ਮਾੜਾ ਹਾਂ ਖਾਲੀ ਆ ਬਈ। ਆਹ ਤਾਂ ਬੱਚਾ ਜਮਾ ਖਾਲੀ ਹੈ, ਮੈਨੂੰ ਉਹਨਾਂ ਦਾ ਲੱਗਦਾ ਗੋਲੇ ਕੋਲ ਦਾਣੇ ਹੈਗੇ ਆ। ਆਹ ਪੱਠਾ ਬਈ ਆਪਣਾ ਚਾਰ, ਇਹਦੇ ਰੰਗ ਨਹੀਂ ਲੱਗਿਆ, ਇਹਦਾ ਪੱਠੀ ਸੀ ਯਾਰ। ਇਹ ਪੰਜਵਾਂ ਆ ਬੈਠਾ ਕਬੂਤਰ ਆਪਣਾ ਕੱਢਣ ਵਾਲਾ ਨਾਲ ਪੰਜ, ਤੇ ਛੇਵਾਂ ਕਬੂਤਰ ਆ ਸੀ ਬਈ। ਲੈ ਬਈ, ਛੇ ਦੇ ਛੇ ਕਰਦੇ ਆ ਬਾਹਰ। ਲੈ ਬਈ, ਤਿੰਨ ਬਾਜੀ ਵਾਲੇ ਤਾਂ ਨਿਕਲ ਗਏ ਤੇ ਤਿੰਨੇ ਕੱਢਦੇ ਆ ਪੱਠੇ ਨਾਲ ਹੀ। ਲੈ ਬਈ, ਸੱਤ ਵਜੇ ਤੋਂ ਪਹਿਲਾਂ ਕੱਢਤੇ, ਦਸ ਮਿੰਟ ਆ। ਮੇਰਾ ਟਾਈਮ ਦੇਖ ਲਈ ਕਿੰਨਾ ਕੁ ਹੋ ਗਿਆ। ਟਾਈਮ ਹੋ ਗਿਆ ਬਈ ਛੇ ਚੁਰੰਜਾ ਇਸ ਟਾਈਮ। ਛੇ ਚੁਰੰਜਾ ਦੇ ਕੱਢਤੇ ਤਿੰਨ ਪੱਠੇ, ਠੀਕ ਹੈ, ਤੇ ਤਿੰਨ ਬੱਚੇ ਬਾਜੀਆਂ ਵਾਲੇ। ਤਿੰਨ ਬਾਜੀਆਂ ਵਾਲੇ ਆ, ਤਿੰਨ ਤੇ ਤਿੰਨ ਬੱਚੇ ਜਿਹੜੇ ਗੱਜ ਗਏ। ਪੰਜ ਤਾਂ ਆਹ ਫਿਰ ਦੇਖਣ ਲੱਗ ਗਿਆ ਬਈ। ਹਾਂ ਬਈ, ਆਏ ਹੋਏ ਸੀ ਆਪਾਂ ਉੱਤੇ, ਅੱਠ ਦਸ ਹੋ ਗਏ। ਆਹ ਫਿਰਦੇ ਦੋਨੇ ਆ ਤਾਂ ਜਿਹੜੇ ਬਾਜੀ ਵਾਲੇ ਆ ਕੱਢੇ ਹੋਏ ਆਪਣੇ ਕਬੂਤਰ। ਇੱਕ ਆ ਜਾਂਦਾ ਬਈ ਤੇ ਦੂਜਾ ਆ ਜਾਂਦਾ। ਦੋ ਤੇ ਤਿੰਨ ਛੱਡੇ ਇਹਨਾਂ ਦਾ ਪੱਠੇ ਆਪਾਂ, ਠੀਕ ਹੈ। ਕਾਲ ਕੰਤਾ ਲਾਲ ਤੇ ਆਪਣਾ ਗੋਲਾ, ਕਾਲ ਕੰਤਾ ਲਾਲ ਤੇ ਗੋਲਾ ਬੱਚੇ ਬਈ ਆ ਆਉਂਦੇ ਆ ਤਿੰਨੇ। ਇਹਦੇ ਤਿੰਨੇ ਬਸ ਆਪਦਾ ਜੁੱਟ ਬਣਾ ਕੇ ਉੜਦੇ ਆ ਬਈ। ਤੇ ਇੱਕ ਆ ਫਿਰ ਪੰਜ ਆ ਹੋ ਗਏ ਬਈ, ਪੰਜੇ ਫਿਰਦੇ ਆ। ਵਿੱਚ ਟਟੀਰੀ ਵੀ ਫਿਰਦੀ ਉੱਡੀ ਨਾਲ ਹੀ। ਤਿੰਨੇ ਇਹ ਫਿਰਦੇ ਆ ਉੱਡੇ ਤੇ ਦੋਨੇ ਉਹ ਉੱਡੇ ਫਿਰਦੇ ਬਈ। ਆ ਆਉਂਦੇ ਦੇਖ ਲਓ ਪੰਜੇ। ਇਹ 'ਚ ਦੇ ਦਿੰਦੇ ਸਾਡੇ ਤੁਹਾਨੂੰ ਦਿਖਾ ਦਿੰਦੇ ਆ। ਆ ਆਉਂਦੇ ਬਈ, ਦੇਖ ਲਓ ਬਈ, ਆ ਫਿਰਦੇ ਪੰਜੇ। ਤੇ ਛੇਵਾਂ ਉਹ ਛੱਡਿਆ ਹੀ, ਉਹਦਾ ਬਈ ਬਹਿ ਗਿਆ। ਮੈਂ ਕਿਹਾ ਬਿਮਾਰੀ 'ਚ ਆਇਆ ਹੋਇਆ ਕਬੂਤਰ ਆਪਣਾ, ਉਹ ਇੰਨਾ ਉੱਡਦਾ ਨਹੀਂ ਹੈਗਾ, ਉਹ ਤਾਂ ਬਾਹਲੀ ਛੇਤੀ ਬਹਿ ਜਾਂਦਾ ਜਾਂ ਜੁੜਿਆ ਗਾ ਯਾਰ, ਐਂ ਚੱਕਰ ਹੈ। ਉਹਨੂੰ ਬਦਾਮ ਉਹਨੂੰ ਦਿੰਦੇ ਆ, ਗੁੜ ਗਾਰਾ ਦਿੰਦੇ ਆ, ਠੀਕ ਹੈ। ਉਹਨੂੰ ਵੀ ਕੱਢਿਆ ਕਰਾਂ ਬਈ ਲਗਾਤਾਰ ਹੀ ਯਾਰ। ਅੱਜ ਉਹ ਤਾਂ ਮੈਂ ਕਿਹਾ ਅੱਜ ਵੀ ਦਸ ਕੁ ਮਿੰਟ ਮਸਾਂ ਉੱਡਿਆ ਖੱਟੀਆਂ ਦਾ ਲਾਲ ਸਿਰਾ ਜਿਹਾ। ਸੋ ਦਿਖਾ ਦਿੰਦੇ ਆ ਯਾਰ, ਫਿਰ ਕਮੈਂਟ ਕਰਕੇ ਦੱਸਿਓ ਬਈ ਕਿਵੇਂ ਕਬੂਤਰ ਬਿਮਾਰੀ 'ਚ ਹੈ ਜਾਂ ਜਾਣ ਕੇ ਨਹੀਂ ਉੱਡਦਾ ਯਾਰ। ਮੈਨੂੰ ਤਾਂ ਐਂ ਲੱਗਦਾ ਯਾਰ ਮਸਤੀ ਮਸਤ ਵਾਲਾ ਗਾ ਤਾਂ ਨਹੀਂ ਉਹ। ਆਹ ਦੇਖ ਲਓ ਬਈ, ਆਹ ਕਬੂਤਰ ਹੈ, ਇਹ ਤਾਂ ਉੱਡ ਵੀ ਨਹੀਂ ਰਿਹਾ ਯਾਰ, ਮਸਾਂ ਪੰਜ ਜਾਂ ਦਸ ਮਿੰਟ ਉੱਡਦਾ। ਫੜ ਕੇ ਦਿਖਾ ਦਿੰਦੇ ਆ ਇਹ। ਆਹ ਦੇਖੋ ਬਈ, ਇਹਨੂੰ ਫੜ ਕੇ ਛੱਡਦੇ ਆ, ਪਤਾ ਲੱਗ ਜਾਂਦਾ ਨਾ। ਆਹ ਦੇਖ ਲਿਓ, ਐ ਬਈ ਇਹ ਜਾਨਵਰ ਦੇਖੋ। ਮੈਂ ਤਾਂ ਯਾਰ ਐਂ ਲੱਗਦਾ ਬਿਮਾਰੀ ਜਿਹੀ ਇਹਨੂੰ ਪੱਕ ਪੱਕ ਗਿਆ ਕਬੂਤਰ ਨੂੰ, ਪਤਾ ਨਹੀਂ ਤਾਂ ਨਹੀਂ ਉੱਡਦਾ, ਪਤਾ ਨਹੀਂ ਕੀ ਚੱਕਰ ਹੈ ਯਾਰ।
ਇਹ ਤਾਂ ਬੈਠਾ ਬਈ ਆਪਦਾ, ਇਹ ਤਾਂ ਬਾਹਲੀ ਛੇਤੀ ਬਹਿ ਗਿਆ। ਇਹ ਤਾਂ ਉੱਡਣ ਸਾਰ ਮਾਰ ਲਾ ਲਓ ਮਸਾਂ ਦਸ ਕੁ ਗੇੜੇ ਦਿੱਤੇ ਨੇ ਤਾਂ। ਤੇ ਆਹ ਹਜੇ ਠੀਕ ਆ, ਉਦੋਂ ਦੇ ਉੱਡੇ ਫਿਰਦੇ ਆ, ਕੋਈ ਨਹੀਂ ਥੱਲੇ ਆਇਆ ਬਈ। ਪੰਜਾਂ ਚੋਂ ਪੰਜੇ ਵਧੀਆ ਉੱਡੇ ਫਿਰਦੇ ਆ ਤਾਂ। ਆਹ ਆਉਂਦੇ ਆ, ਆਹ ਦੇਖੋ ਬਈ ਦੋਨੇ ਤੇ ਤਿੰਨ ਬੱਚੇ ਆ ਆਪਣੇ, ਪੰਜ ਹੀ ਵਧੀਆ ਫਿਰਦੇ ਆ। ਤੇ ਚੱਲ ਬਾਈ ਉੱਡਣ ਦੇ ਦੇ ਕਿੰਨਾ ਟਾਈਮ ਕਰਦੇ ਆ। ਸੱਤ ਵਜੇ ਤੋਂ ਪਹਿਲਾਂ ਛੱਡੀ ਪੰਜ ਮਿੰਟ, ਤੇ ਹੁਣ ਅੱਠ ਪੰਦਰਾਂ ਕਦੇ ਪੰਦਰਾਂ ਕੁ ਹੋ ਗਏ, ਦਸ ਕੁ ਦਾ ਕਰਨੇ ਯਾਰ। ਅੱਜ ਦੂਜੀ ਉਡਾਈ ਆ ਇਹਨਾਂ ਦੀ ਘਰੇ, ਦੇ ਦੇ ਕਿੰਨਾ ਕੁ ਟਾਈਮ ਕਰਦੇ ਆ ਅੱਜ। ਹੌਲੀ ਹੌਲੀ ਖੁੱਲਣਗੇ ਨਾ, ਇਹ ਪੰਜ ਦਸ ਦਿਨ ਤਾਂ ਖੁੱਲਣ ਤੇ ਹੀ ਲੱਗ ਜਾਣਗੇ ਇਹਨੂੰ, ਪੰਜ ਕੁ ਦਿਨ ਤਾਂ। ਟਾਂਗੇ ਦੇ ਪਰ ਸਿੱਧੇ ਆਉਂਦੇ ਆਪਣੇ ਜਾਨਵਰ। ਤੇ ਅੱਗੇ ਦੇਖਦੇ ਬਈ ਹੁਣ ਕੀ ਬਣਦਾ, ਕਿ ਦੋਨਾਂ ਚੋਂ ਇੱਕ ਛੱਡ ਲੈ ਪੀਰਕੋਟ, ਇੱਕ ਛੱਡ ਲੈ ਉੱਥੇ ਬਈ ਘਰਾਂਗਣੇ। ਚੱਲ ਬਈ ਕਰਾਉਣੇ ਬਾਅਦ 'ਚ ਸ਼ੌਂਕ ਨਾ, ਆਪਾਂ ਵੀ ਆਪਦਾ ਕੰਮ ਕਰ ਲਈਏ। ਆਉਂਦੇ ਬਈ ਪੰਜੇ। ਲੋ ਬਈ ਟਾਈਮ ਹੋ ਗਿਆ ਸਾਢੇ ਅੱਠ, ਪੰਜੇ ਫਿਰਦੇ ਆਪਣੇ, ਠੀਕ ਹੈ ਹਜੇ ਤਾਂ। ਤੇ ਨਾਲ ਕੱਢਦੇ ਆ ਬੱਚਾ ਆਪਾਂ ਵੀ ਅੱਜ ਉਡਾਉਣੇ ਆ, ਠੀਕ ਹੈ, ਇਹਨਾਂ ਨਾਲ ਉੱਡ ਲੂਗਾ। ਇਹ ਊਂ ਗਿੱਝਿਆ ਗਾ ਆਪਣਾ, ਵਧੀਆ ਉੱਡਦਾ ਬਾਈ ਬੱਚਾ ਘਰੇ, ਤਾਂ ਹੀ ਕੱਢਿਆ ਇਹਨੂੰ, ਹੌਲੀ ਹੌਲੀ ਚੜ੍ਹ ਜੂਗਾ। ਲੈ ਬਾਈ ਬੱਚਾ ਚੱਲਿਆ। ਇਹ ਫੋਨ ਪਤਾ ਨਹੀਂ ਕਾਹਤੋਂ ਬਲਰ ਹੋ ਜਾਂਦਾ ਯਾਰ ਕੈਮਰਾ। ਲੈ ਵੀ ਬਾਈ ਬੱਚਾ ਹੀ ਮਾਰ ਗਿਆ ਚੱਕਰ, ਠੀਕ ਹੈ, ਦਿਖਾ ਦਿੰਦੇ ਆ। ਆਹ ਲੈ ਚੜ੍ਹਨ ਲੱਗ ਗਿਆ, ਠੀਕ ਹੈ। ਉੱਤੇ ਉਹ ਬਾਈ ਜੀ ਵਾਲੇ ਆ ਤੇ ਉਹ ਤਿੰਨ ਬੱਚਿਆਂ ਦਾ ਅਲੱਗ ਜੁੱਟ ਹੈ, ਠੀਕ ਹੈ। ਇਹ ਵੀ ਉੱਡੂ ਇਹਨਾਂ ਦੇ ਨਾਲ ਅੱਜ ਬੱਚਾ। ਚੀਕਵਾਂ ਬੱਚੀ ਹੈ ਬਈ, ਇਹ ਤਾਂ ਬਾਹਲਾ ਛੋਟਾ ਬੱਚਾ ਹੈਗਾ। ਦੇ ਦੇ ਕੀ ਟਾਈਮ ਕਰਦਾ, ਕੀ ਗੱਲ ਇਹਦੀ ਵੀ ਸਾਢੇ ਅੱਠ ਕੱਢਿਆ ਇਹ ਵੀ, ਠੀਕ ਹੈ। ਦੂਜੇ ਫਿਰਦੇ ਆ, ਇਹਨਾਂ ਦਾ ਵੀ ਦੇਖਦੇ ਆ ਬਾਜੀ ਵਾਲਿਆਂ ਦਾ।